ਮੈਨੂੰ ਗੱਲ ਬੜੀ ਵਧੀਆ ਲੱਗੀ ਕਿ ਫ੍ਰੀ ਦਾ ਕਾਗਜ਼, ਫ੍ਰੀ ਦੀ ਸ਼ਾਹੀ, ਫ੍ਰੀ ਦਾ ਲਖਾਰੀ, ਤੇ ਆਪਾਂ ਸੋਚੀਏ ਵੀ ਫ੍ਰੀ ਦੇ ਮਾਲ ਨਾਲ ਸਾਨੂੰ ਮੁਕਤੀ ਮਿਲ ਜਾਏਗੀ। ਮੈਨੂੰ ਇਦਾਂ ਹੀ ਲੱਗਦਾ ਵੀ ਅਸੀਂ ਫ੍ਰੀ ਫ੍ਰੀ ਕਰਕੇ ਨਾ ਅਸੀਂ ਅਗਲੇ ਨੂੰ ਵੀ ਫ੍ਰੀ ਕਰਤਾ ਵੀ ਹੁਣ ਤੂੰ ਪੜ੍ਹੀਂ ਭਾਵੇਂ ਨਾ ਪੜ੍ਹੀਂ, ਵੀ ਤੂੰ ਕਿਹੜਾ ਦਿੱਤਾ ਲਿਆ ਕੁਝ। ਅਗਲਾ ਵੀ ਜਾ ਕੇ ਫਰਿੱਜ ਤੇ ਰੱਖ ਦਿੰਦਾ, ਉਹ ਕਹਿੰਦਾ ਮੈਂ ਵੀ ਫ੍ਰੀ ਹਾਂ, ਕਿਉਂਕਿ ਕਾਗਜ਼ ਫ੍ਰੀ, ਸ਼ਾਹੀ ਫ੍ਰੀ, ਲਖਾਰੀ ਫ੍ਰੀ, ਤੋ ਅਗਲਾ ਸਮਝਦਾ ਵੀ ਮੈਂ ਵੀ ਫ੍ਰੀ, ਪੜ੍ਹਾਂਗਾ ਠੀਕ ਹੈ, ਨਹੀਂ ਪੜ੍ਹਾਂਗਾ ਤਾਂ ਵੀ ਠੀਕ ਹੈ। ਲਾਗਤ ਮਾਤਰ ਕੀਮਤ ਜ਼ਰੂਰ ਹੋਣੀ ਚਾਹੀਦੀ ਹੈ। ਲਾਗਤ ਮਾਤਰ, ਭਾਵੇਂ ਉਹਦੀ 2 ਰੁਪਏ ਕੀਮਤ ਰੱਖੀਏ ਆਪਾਂ। ਜਿਹੜਾ ਵੀ ਵਿਅਕਤੀ ਇਸ ਕਾਗਜ਼ ਨੂੰ ਤਿਆਰ ਕਰਦਾ ਹੈ, ਸ਼ਾਹੀ ਨੂੰ ਤਿਆਰ ਕਰਦਾ ਹੈ, ਜਿੱਥੇ ਪ੍ਰਿੰਟਿੰਗ ਹੁੰਦੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਲਦ ਬੰਨ੍ਹੀ ਜਾਂਦੀ ਹੈ, ਕਿ ਉੱਥੇ ਉਹਨਾਂ ਦੀਆਂ ਤਨਖਾਹਾਂ ਨਹੀਂ ਹੁੰਦੀਆਂ? ਆਪਾਂ ਮੰਨ ਲਿਆ ਕਿ ਉਹ ਸੰਸਥਾਵਾਂ ਦਿੰਦੀਆਂ ਨੇ, ਦਿੱਲੀ ਕਮੇਟੀ ਦੇਵੇਗੀ, ਸ਼੍ਰੋਮਣੀ ਕਮੇਟੀ ਦੇਵੇਗੀ, ਤੇ ਪੁੱਛੋ ਵੀ ਤੂੰ ਫ੍ਰੀ, ਤੈਨੂੰ ਕਿਹੜੀ ਜ਼ਿੰਦਗੀ ਚੀਜ਼ ਫ੍ਰੀ ਮਿਲਦੀ ਹੈ ਭਾਈ? ਇੱਥੇ ਲੰਗਰ ਫ੍ਰੀ ਹੈ, ਬਿਲਕੁਲ ਠੀਕ ਹੈ ਗੱਲ, ਪਰ ਮੈਂ ਉਹ ਸਿੱਖ ਵੇਖੇ ਨੇ ਜਿਹੜੇ ਲੰਗਰ ਛਕਣ ਤੋਂ ਬਾਅਦ ਪਹਿਲਾਂ ਪੁੱਛਦੇ ਨੇ ਗੋਲਕ ਕਿੱਥੇ ਹੈ। ਭਾਵੇਂ 5 ਰੁਪਈਏ ਗੋਲਕ ਵਿੱਚ ਪਾ ਕੇ ਜਾਣ, ਉਹ ਚਾਹੁੰਦੇ ਨੇ ਜਿੱਥੋਂ ਮੈਂ ਛਕਿਆ ਉੱਥੋਂ ਕੋਈ ਹੋਰ ਵੀ ਛਕੇ। ਅੱਜ ਜਿਹਦੇ ਕੋਲ ਨਹੀਂ ਹੈਗਾ ਨਾ ਸਹੀ, ਕੋਈ ਗੱਲ ਨਹੀਂ। ਆ ਤੁਸੀਂ ਮੱਥਾ ਟੇਕਦੇ ਹੋ, ਹਰ ਇੱਕ ਨੂੰ ਖਾਲੀ ਹੱਥ ਤੇ ਮੱਥਾ ਨਹੀਂ ਟੇਕਣਾ ਚਾਹੀਦਾ, ਪਰ ਜਿਹਦੇ ਕੋਲ ਨਹੀਂ ਹੈਗਾ, ਭਾਈ ਗੁਰਦਾਸ ਨੇ ਲਿਖਿਆ, ਭਾਵਣੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਭਾਵਨਾ ਵਿੱਚ ਆ ਕੇ ਕੌਡੀ ਵੀ ਮੱਥਾ ਟੇਕੋਗੇ, ਤੁਹਾਨੂੰ ਗੁਰੂ ਨੌ ਨਿਧਾਂ ਦੇਵੇਗਾ। ਤੇ ਹੰਕਾਰ ਵਿੱਚ ਆ ਕੇ ਲੱਖਾਂ ਰੁਪਈਆ ਮੱਥਾ ਟੇਕਿਆ ਵੀ ਵਿਅਰਥ ਹੈ। ਜੇ ਹੰਕਾਰੀ ਬਣ ਬਣ ਕੇ ਤੁਸੀਂ ਰੁਪਈਏ ਮੱਥਾ ਟੇਕੋਗੇ, ਉਹ ਲੇਖੇ ਵਿੱਚ ਨਹੀਂ ਹੈ। ਲੱਖਾਂ ਟੇਕੋ, ਕਰੋੜਾਂ ਟੇਕੋ, ਪਰ ਭਾਵਨਾ ਵਿੱਚ ਟੇਕੋ। ਤੇ ਭਾਵਨਾ ਦੇ ਵਿੱਚ ਸਿਧਾਂਤ ਉਹੀ ਹੈ ਕਿ ਜੇ ਸੱਜੇ ਹੱਥ ਨਾਲ ਦਾਨ ਕਰਨਾ ਹੈ, ਤੁਹਾਡੇ ਖੱਬੇ ਹੱਥ ਨੂੰ ਪਤਾ ਨਹੀਂ ਹੋਣਾ ਚਾਹੀਦਾ। ਪਰ ਆਪਾਂ ਜਿੰਨਾ ਚਿਰ ਅਨਾਉਂਸਮੈਂਟ ਨਾ ਹੋਵੇ, ਜਿੰਨਾ ਚਿਰ ਪੱਥਰ ਨਾ ਲੱਗੇ, ਜਿੰਨਾ ਚਿਰ ਸਾਡੀ ਚਰਚਾ ਨਾ ਹੋਵੇ, ਅਸੀਂ ਸੇਵਾ ਕਰਦੇ ਹੀ ਨਹੀਂ। ਗੁਰੂ ਅਰਜਨ ਦੇਵ ਪਿਤਾ ਜੀ ਨੇ ਇਹ ਸਿਧਾਂਤ ਸਾਨੂੰ ਦ੍ਰਿੜ ਕਰਾਏ ਨੇ। ਹਾਂਜੀ।
ਤਿਆਰ ਪਇਓ ਜਬ ਜਿਲਤ ਬੰਧਾਈ, ਬੁੱਢੇ ਸੋ ਗੁਰ ਗਿਰਾ ਅਲਾਈ।
ਜਦੋਂ ਜਿਲਦ ਬਣ ਗਈ, ਪਾਵਨ ਗ੍ਰੰਥ ਤਿਆਰ ਹੋ ਗਿਆ, ਗ੍ਰੰਥ ਦੀ ਸਤਕਾਰ ਮਰਿਆਦਾ ਗੁਰੂ ਜੀ ਨੇ ਦ੍ਰਿੜ ਕਰਾ ਦਿੱਤੀ, ਬਖਸ਼ਿਸ਼ਾਂ ਦੱਸ ਦਿੱਤੀਆਂ। ਇੰਨਾ ਕੁਝ ਤੁਹਾਨੂੰ ਪ੍ਰਾਪਤ ਹੋਏਗਾ ਇਸ ਗ੍ਰੰਥ ਦੀ ਸੇਵਾ ਕਰੋਗੇ। ਤੇ ਮੈਂ ਰੋਜ਼ ਬੇਨਤੀ ਕਰਦਾ, ਫੋਟੋ ਨੂੰ ਮੱਥਾ ਟੇਕਣ ਵਾਲਿਓ, ਇੰਨਾ ਕੁਝ ਮਿਲੇਗਾ ਤੁਹਾਨੂੰ? ਜਿੰਨੀ ਕਥਾ ਕੱਲ ਸੁਣੀ, ਅੱਜ ਸੁਣੀ, ਕਿ ਕਿਸੇ ਫੋਟੋ ਨੂੰ ਮੱਥਾ ਟੇਕ ਕੇ ਵੀ ਇੰਨਾ ਕੁਝ ਮਿਲ ਸਕਦਾ ਹੈ? ਨਹੀਂ ਭਾਈ। ਫੋਟੋ ਲਾਓ ਕਿਸੇ ਮਹਾਪੁਰਖ ਦੀ, ਪਰ ਫੋਟੋ ਵੱਲ ਵੇਖ ਕੇ ਰੋਜ਼ ਪੁੱਛਿਆ ਕਰੋ ਕਿ ਬਾਬਾ ਜੀ ਤੁਸੀਂ ਧਰਮ ਕਿਵੇਂ ਕਮਾਇਆ, ਤੁਸੀਂ ਈਰਖਾ ਕਿਵੇਂ ਛੱਡੀ, ਤੁਸੀਂ ਵੈਰ ਵਿਰੋਧ ਕਿਵੇਂ ਛੱਡਿਆ, ਤੁਸੀਂ ਆਪਣਾ ਕਾਮ ਕ੍ਰੋਧ ਕਿਵੇਂ ਕੰਟਰੋਲ ਕੀਤਾ, ਤੁਸੀਂ ਧਰਮ, ਧੀਰਜ, ਸਤ, ਸੰਤੋਖ ਇਹ ਕਿਵੇਂ ਪ੍ਰਾਪਤ ਕੀਤਾ, ਬਜਾਏ ਕਿ ਧੂਪ ਬੱਤੀ ਅਗਰਬੱਤੀ ਕਰਕੇ ਤੇ ਮੱਥਾ ਟੇਕਿਆ ਗਿਆ ਜੀ। ਹਰ ਫੋਟੋ ਤੁਹਾਡੇ ਵਾਸਤੇ ਪ੍ਰੇਰਣਾ ਸਰੋਤ ਹੋ ਸਕਦੀ ਹੈ। ਲੋਕ ਤਾਂ ਬੁੱਤ ਲਾਉਂਦੇ ਨੇ ਮਹਾਨ ਲੋਕਾਂ ਦੇ, ਉਹ ਪ੍ਰੇਰਣਾ ਸਰੋਤ ਹੁੰਦੇ ਨੇ। ਠੀਕ ਹੈ, ਸਾਡੇ ਸਿੱਖਾਂ ਵਿੱਚ ਬੁੱਤ ਨਹੀਂ ਹੈਗੇ। ਲੋਕ ਤਸਵੀਰਾਂ ਪੇਂਟਿੰਗ ਬਣਾ ਕੇ ਲਾਉਂਦੇ ਨੇ ਯੋਧਿਆਂ, ਜਰਨੈਲਾਂ, ਬਹਾਦਰਾਂ ਦੀਆਂ, ਉਹ ਉਹਨਾਂ ਦੇ ਵਾਸਤੇ ਪ੍ਰੇਰਣਾ ਸਰੋਤ ਹੁੰਦੀਆਂ ਨੇ। ਆਪਾਂ ਵੀ ਫੋਟੋਆਂ ਨੂੰ ਉਹੀ ਦਰਜਾ ਦਈਏ ਕਿ ਉਹ ਸਾਡੇ ਵਾਸਤੇ ਫੋਟੋ ਪ੍ਰੇਰਣਾ ਸਰੋਤ ਹੋਵੇ। ਸਾਡੇ ਘਰ ਦੇ ਵਿੱਚ ਸਾਨੂੰ ਰੋਜ਼ ਚੇਤਾ ਰਵੇ ਕਿ ਇਹ ਉਹ ਬਾਬਾ ਜੀ ਨੇ ਜਿਹੜੇ ਕਹਿੰਦੇ ਹੁੰਦੇ ਸੀ ਭਾਈ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਬਜਾਏ ਕਿ ਆਪਾਂ ਬਾਬੇ ਨੂੰ ਹੀ ਮੱਥਾ ਟੇਕ ਕੇ ਆਪਣਾ ਕੰਮ ਚਲਾਉਣਾ ਸ਼ੁਰੂ ਕਰ ਦਈਏ। ਆਪਾਂ ਪ੍ਰੇਰਣਾ ਲਈਏ, ਆਪਾਂ ਇਸ ਗੱਲ ਤੋਂ ਰਸਤਾ ਸਿੱਖੀਏ। ਜਦੋਂ ਇਹ ਬੀੜ ਤਿਆਰ ਹੋ ਗਈ, ਭਾਈ ਬੰਨੋ ਜੀ ਬੀੜ ਲੈ ਕੇ ਆ ਗਏ, ਤਦੋਂ ਬਾਬਾ ਬੁੱਢਾ ਜੀ ਨੂੰ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਇਹ ਬਚਨ ਬੋਲਦੇ ਨੇ, ਬੁੱਢੇ ਸੋ ਗੁਰ ਗਿਰਾ ਅਲਾਈ। ਹਾਂਜੀ।
ਕਹੋ ਗ੍ਰੰਥ ਸਾਹਿਬ ਕਿਸ ਥਾਨਾ, ਨਿਤ ਸ਼ੋਭੈ ਜਹ ਮਹਿਦ ਮਹਾਨਾ।
ਹੁਣ ਫੈਸਲਾ ਤੇ ਗੁਰੂ ਅਰਜਨ ਸਾਹਿਬ ਨੇ ਕੀਤਾ ਸੀ, ਪਰ ਵੇਖੋ ਇੱਕ ਦਾਨਸ਼ਵਰੀ ਸਾਡੀ ਝੋਲੀ ਚ ਪਾਈ ਹੈ। ਮੈਂ ਤਾਂ ਰੋਜ਼ ਬੇਨਤੀ ਕਰਦਾ, ਤੁਹਾਡੇ ਘਰ 'ਚ ਬਜ਼ੁਰਗ ਨੇ, ਖੁਸ਼ੀ ਲੈ ਲਓ। ਕੋਈ ਕੰਮ ਕਰਨ ਤੋਂ ਪਹਿਲਾਂ ਪੁੱਛ ਲਿਆ ਕਰੋ, ਬਾਪੂ ਜੀ ਕਿਵੇਂ ਕਰੀਏ? ਉਹਨਾਂ ਪਤਾ ਕੋਈ ਕੀ ਕਹਿਣਾ ਹੈ, ਪੁੱਤ ਜਿਵੇਂ ਦਿਲ ਕਰਦਾ ਉਵੇਂ ਕਰ ਲਓ। ਲਓ ਬਾਪੂ ਇੰਨੇ 'ਚ ਹੀ ਖੁਸ਼ ਹੈ। ਮਾਂ ਜੀ ਨੂੰ ਪੁੱਛ ਲਓ, ਮਾਂ ਜੀ ਆਹ ਕੰਮ ਕਿਵੇਂ ਕਰੀਏ? ਉਹਨੇ ਕਹਿਣਾ ਧੀਏ ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲਓ। ਪਰ ਅਸੀਂ ਇੰਨੀ ਗੱਲ ਕਹਿਣ ਲੱਗੇ ਵੀ ਸਾਡਾ ਮੂੰਹ ਫੁੱਟਦਾ ਹੈ, ਤੇ ਫਿਰ ਬਜ਼ੁਰਗ ਵੀ ਆਪਣੇ ਘਰ ਵਿੱਚ ਬੈਠੇ ਹੀ ਆਊਟ ਆਫ ਆਰਡਰ ਸਮਝਦੇ ਨੇ। ਉਹ ਕਹਿੰਦੇ ਹੁਣ ਇਸ ਘਰ 'ਚ ਸਾਡੀ ਲੋੜ ਤਾਂ ਹੈ ਨਹੀਂ ਕੋਈ।
ਛੋਟੀ ਜੀ ਗੱਲ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਗੱਲ ਸਿੱਖਣ ਦੀ ਲੋੜ ਹੈ, ਗੱਲ ਨੂੰ ਸਮਝਣ ਦੀ ਲੋੜ ਹੈ, ਉਸ ਗੱਲ ਨੂੰ ਆਪਣੇ ਘਰ ਵਿੱਚ ਲਾਗੂ ਕਰਨ ਦੀ ਲੋੜ ਹੈ। ਤੁਹਾਡਾ ਘਰ ਸਵਰਗ ਬਣ ਜਾਏਗਾ। ਤੁਸੀਂ ਬਾਹਰ ਜਾਓਗੇ ਤੇ ਬਾਪੂ ਸੌਂਏਗਾ ਨਹੀਂ, ਉਹਨੂੰ ਨੀਂਦ ਨਹੀਂ ਆਏਗੀ ਜਿੰਨਾ ਚਿਰ ਦੂਜੀ ਵਾਰੀ ਦਰਵਾਜ਼ਾ ਨਹੀਂ ਖੜਕਦਾ। ਜਦੋਂ ਫਿਰ ਆ ਕੇ ਕੁੰਡੀ ਖੋਲੋਗੇ, ਦਰਵਾਜ਼ਾ ਖੜਕੇਗਾ, ਉਹਨੂੰ ਤਸੱਲੀ ਹੋ ਜਾਏਗੀ, ਉਹ ਬੈਠਾ ਬੈਠਾ ਸੌਂ ਜਾਏਗਾ ਵੀ ਹੁਣ ਬੱਚੇ ਆ ਗਏ ਨੇ। ਇੰਨੀ ਗੱਲ ਨਾਲ ਜੇ ਤੁਹਾਡਾ ਘਰ ਜੰਨਤ ਬਣਦਾ ਤੇ ਤੁਹਾਨੂੰ ਹੋਰ ਕੀ ਚਾਹੀਦਾ? ਇੰਨੀ ਗੱਲ ਨਾਲ ਜੇ ਤੁਹਾਡਾ ਘਰ ਸਵਰਗ ਬਣਦਾ ਤੇ ਹੋਰ ਕੀ ਚਾਹੀਦਾ? ਗੁਰੂ ਅਰਜਨ ਸਾਹਿਬ ਆਪ ਗੁਰੂ ਨੇ, ਹਰਮੰਦਰ ਉਹਨਾਂ ਨੇ ਆਪ ਬਣਾਇਆ ਹੈ, ਸਰੋਵਰ ਆਪ ਬਣਾਇਆ ਹੈ, ਪਰ ਫਿਰ ਵੀ ਪੁੱਛਿਆ, ਬਾਬਾ ਬੁੱਢਾ ਜੀ ਤੁਸੀਂ ਦੱਸੋ ਕਿ ਇਸ ਗ੍ਰੰਥ ਦਾ ਪ੍ਰਕਾਸ਼ ਕਿੱਥੇ ਕਰੀਏ? ਕਹੋ ਗ੍ਰੰਥ ਸਾਹਿਬ ਕਿਸ ਥਾਨਾ, ਨਿਤ ਸ਼ੋਭੈ ਜੈ ਮਹਿਦ ਮਹਾਨਾ। ਤੁਸੀਂ ਦੱਸੋ ਬਾਬਾ ਜੀ, ਇਹ ਗ੍ਰੰਥ ਕਿੱਥੇ ਬਹੁਤੀ ਸ਼ੋਭਾ ਪਾਵੇਗਾ? ਹਾਂਜੀ।
ਹਾਥ ਜੋਰ ਤਿਨ ਤਬੈ ਬਖਾਨੋ, ਸ਼੍ਰੀ ਗੁਰ ਤੁਮ ਤੇ ਕੌਣ ਸਿਆਨੋ।
ਤੇ ਅੱਗੋਂ ਬਾਬਾ ਬੁੱਢਾ ਜੀ ਕਹਿੰਦੇ ਵੀ ਗੁਰੂ ਸਾਹਿਬ ਤੁਹਾਡੇ ਤੋਂ ਸਿਆਣਾ ਕੌਣ ਹੈ? ਤੁਹਾਡੇ ਤੋਂ ਸਾਡੇ ਵਿੱਚ ਵੱਡਾ ਵੀ ਕੌਣ ਹੈ? ਤੇ ਤੁਹਾਡੇ ਤੋਂ ਵੱਧ ਚੰਗੀ ਤਰ੍ਹਾਂ ਪਤਾ ਵੀ ਕਿਹਨੂੰ ਹੋ ਸਕਦਾ? ਹਾਂਜੀ।